Hello guys, welcome to my YouTube channel Pratibha nursing officer. ਅੱਜ ਆਪਾਂ ਗੱਲ ਕਰਾਂਗੇ ਸ਼ਹੀਦ ਭਗਤ ਸਿੰਘ ਬਾਰੇ, ਉਹਨਾਂ ਦੇ ਜੀਵਨ ਕਾਲ ਬਾਰੇ। ਭਗਤ ਸਿੰਘ ਦਾ ਜਨਮ 28 ਸਤੰਬਰ 1907 ਨੂੰ ਚੱਕ ਨੰਬਰ 105, ਜ਼ਿਲ੍ਹਾ ਲਾਇਲਪੁਰ, ਪਾਕਿਸਤਾਨ ਵਿਖੇ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ ਕਿਸ਼ਨ ਸਿੰਘ, ਉਹਨਾਂ ਦੀ ਮਾਤਾ ਜੀ ਦਾ ਨਾਮ ਸੀਗਾ ਵਿਦਿਆਵਤੀ। ਜੱਦੀ ਪਿੰਡ ਖਟਕੜ ਕਲਾਂ, ਜ਼ਿਲ੍ਹਾ ਨਵਾਂ ਸ਼ਹਿਰ ਵਿੱਚ ਉਹਨਾਂ ਦਾ ਜੱਦੀ ਪਿੰਡ ਸੀ। ਉਹਨਾਂ ਨੇ ਜਿਹੜੀ ਆਪਣੀ ਮੁੱਢਲੀ ਪੜ੍ਹਾਈ ਕੀਤੀ ਸੀ, ਉਹ ਪਿੰਡ ਬੰਗਾ ਅਤੇ ਖਟਕੜ ਕਲਾਂ ਤੋਂ ਕੀਤੀ ਸੀ। ਉਚੇਰੀ ਪੜ੍ਹਾਈ ਦੇ ਲਈ ਉਹ ਲਾਹੌਰ ਚਲੇ ਗਏ ਸੀ। ਡੀਏਵੀ ਹਾਈ ਸਕੂਲ ਅਤੇ ਡੀਏਵੀ ਕਾਲਜ ਤੋਂ ਉਹਨਾਂ ਨੇ ਆਪਣੀ ਉਚੇਰੀ ਪੜ੍ਹਾਈ ਲਈ ਪੜ੍ਹਾਈ ਕੀਤੀ। ਉਸ ਦੇ ਨਾਲ ਹੀ ਉਹਨਾਂ ਨੇ ਨੈਸ਼ਨਲ ਕਾਲਜ ਲਾਹੌਰ ਤੋਂ ਆਪਣੀ ਪੜ੍ਹਾਈ ਕੰਪਲੀਟ ਕੀਤੀ। ਫਿਰ ਇਸ ਦੇ ਬਾਅਦ ਆਪਾਂ ਕਰਾਂਗੇ ਉਹਨਾਂ ਦੀਆਂ ਇਨਕਲਾਬੀ ਸਰਗਰਮੀਆਂ। ਇਨਕਲਾਬੀ ਸਰਗਰਮੀਆਂ ਵਿੱਚ ਕੀ ਹੈ? 1920 ਵਿੱਚ ਮਹਾਤਮਾ ਗਾਂਧੀ ਵੱਲੋਂ ਚਲਾਈ ਗਈ ਨਾ ਮਿਲਵਰਤਨ ਲਹਿਰ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਿਲ ਹੋਏ। ਉਹਨਾਂ ਦੀਆਂ ਜਿਹੜੀਆਂ ਇਨਕਲਾਬੀ ਸਰਗਰਮੀਆਂ ਸੀ, ਉਹ ਕੀ ਸੀ? 1920 ਵਿੱਚ ਮਹਾਤਮਾ ਗਾਂਧੀ ਵੱਲੋਂ ਚਲਾਈ ਗਈ ਨਾ ਮਿਲਵਰਤਨ ਲਹਿਰ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਿਲ ਹੋਏ। ਉਹਨਾਂ ਦਾ ਜਿਹੜਾ ਸੰਬੰਧ ਸੀ, ਉਹ ਸੀਗਾ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ। ਉਹਨਾਂ ਦਾ ਜਿਹੜਾ ਸੰਬੰਧ ਸੀ, ਹਿੰਦੁਸਤਾਨ ਰਿਪਬਲਿਕ ਆਰਮੀ ਦੇ ਨਾਲ ਸੀ। ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਸਾਈਮਨ ਕਮਿਸ਼ਨ ਦੀ। 1928 ਨੂੰ ਸਾਈਮਨ ਕਮਿਸ਼ਨ ਭਾਰਤ ਆਇਆ ਤਾਂ ਇਸ ਸਮੇਂ ਦੇਸ਼ ਭਰ ਵਿੱਚ ਇਸ ਕਮਿਸ਼ਨ ਦਾ ਬਾਈਕਾਟ ਲਹਿਰ ਚੱਲ ਰਹੀ ਸੀ। ਇਸ ਅੰਦੋਲਨ ਦੀ ਅਗਵਾਈ ਕਰਨ ਸਮੇਂ ਲਾਲਾ ਲਾਜਪਤ ਰਾਏ ਜੀ ਦੀ ਲਾਠੀ ਵੱਜਣ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। 17 ਨਵੰਬਰ 1929 ਵਿੱਚ ਉਹਨਾਂ ਦੀ ਮੌਤ ਹੋ ਗਈ। ਜਿਹੜੇ ਲਾਲਾ ਲਾਜਪਤ ਰਾਏ ਸੀ, ਉਹ ਵੀ ਇਸ ਕਮਿਸ਼ਨ ਦੇ ਬਾਈਕਾਟ ਦੀ ਲਹਿਰ ਵਿੱਚ ਸ਼ਾਮਲ ਸਨ। ਤਾਂ ਪੁਲਿਸ ਨੇ, ਅੰਗਰੇਜ਼ਾਂ ਨੇ ਉਹਨਾਂ ਤੇ ਲਾਠੀ ਚਾਰਜ ਕੀਤਾ ਸੀ, ਜਿਸ ਲਾਠੀ ਵੱਜਣ ਕਰਕੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ ਤੇ 17 ਨਵੰਬਰ 1929 ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਆਪਾਂ ਪੜਾਂਗੇ ਸਾਂਡਰਸ ਦਾ ਕਤਲ। ਸਾਂਡਰਸ ਦਾ ਜਿਹੜਾ ਕਤਲ ਹੈ, ਉਹ ਭਗਤ ਸਿੰਘ ਜੀ ਲਾਲਾ ਲਾਜਪਤ ਰਾਏ ਦੀ ਸ਼ਹੀਦੀ ਦਾ ਬਦਲਾ ਲੈਣਾ ਚਾਹੁੰਦੇ ਸੀ ਤੇ ਸਕਾਟ ਦੀ ਥਾਂ, ਮਾਰਨਾ ਤਾਂ ਉਹਨਾਂ ਨੇ ਸਕਾਟ ਨੂੰ ਸੀ, ਪਰ ਉਹਨਾਂ ਦੀ ਥਾਂ ਤੇ ਸਾਂਡਰਸ ਮਾਰਿਆ ਗਿਆ। ਇਹ ਵੀ ਕੁਐਸਚਨ ਆਪਾਂ ਨੂੰ ਪੇਪਰ ਵਿੱਚ ਐਮਸੀਕਿਊ ਬਣ ਕੇ ਆਂਦਾ ਹੈ। ਮਾਰਨਾ ਕਿਹਨੂੰ ਸੀ? ਮਾਰਨਾ ਸਕਾਟ ਨੂੰ ਸੀ ਤੇ ਮਾਰਿਆ ਕੌਣ ਗਿਆ ਸੀ? ਸਾਂਡਰਸ ਮਾਰਿਆ ਗਿਆ ਸੀ। ਇਹ ਕਿਉਂ ਮਾਰਿਆ ਗਿਆ ਸੀਗਾ? ਇਸ ਦਾ ਕਤਲ ਕਿਉਂ ਹੋਇਆ ਸੀ? ਕਿਉਂਕਿ ਭਗਤ ਸਿੰਘ ਜੀ ਨੇ ਲਾਲਾ ਲਾਜਪਤ ਰਾਏ ਜੀ ਦੀ ਸ਼ਹੀਦੀ ਦਾ ਬਦਲਾ ਲੈਣਾ ਸੀ। ਉਸ ਤੋਂ ਬਾਅਦ ਕੁਐਸਚਨ ਬਹੁਤ ਜ਼ਿਆਦਾ ਅਗਲਾ ਇੰਪੋਰਟੈਂਟ ਹੈ, ਦਿੱਲੀ ਵਿੱਚ ਦੀ ਅਸੈਂਬਲੀ ਵਿੱਚ ਉਹਨਾਂ ਨੇ ਬੰਬ ਸੁੱਟੇ ਸੀ। ਇਹਦੇ 'ਚ ਕੁਐਸਚਨ ਆਪਾਂ ਨੂੰ ਬਣ ਕੇ ਆਂਦਾ ਹੈ, ਭਗਤ ਸਿੰਘ ਜੀ ਨੇ ਕਿਹਦੇ ਨਾਲ ਮਿਲ ਕੇ ਅਸੈਂਬਲੀ ਵਿੱਚ ਬੰਬ ਸੁੱਟੇ ਸੀ? ਬੀਕੇ ਬਟੁਕੇਸ਼ਵਰ ਦੱਤ।
ਬੀ.ਕੇ. ਬਟੁਕੇਸ਼ਵਰ ਦੱਤ ਦੇ ਨਾਲ ਮਿਲ ਕਰ ਅਸੈਂਬਲੀ ਵਿੱਚ 18 ਅਪ੍ਰੈਲ 1929 ਨੂੰ ਵਾਇਸਰਾਏ ਨੇ ਆਪਣੇ ਵਿਸ਼ੇਸ਼ ਅਧਿਕਾਰਾਂ ਦੀ ਵਰਤੋਂ ਕਰਦਿਆਂ ਦੋ ਜਨ ਵਿਰੋਧੀ ਬਿੱਲ ਪਾਸ ਕਰਨੇ ਸੀ। 28 ਅਪ੍ਰੈਲ 1929 ਨੂੰ ਬਟੁਕੇਸ਼ਵਰ ਦੱਤ ਦੇ ਨਾਲ ਮਿਲ ਕੇ ਉਹਨਾਂ ਨੇ ਅਸੈਂਬਲੀ ਵਿੱਚ ਦੋ ਬੰਬ ਸੁੱਟੇ ਸਨ। ਤੇ ਇਹ ਵੀ ਕੁਐਸਚਨ ਆਉਂਦਾ ਵੀ ਇਹ ਬੰਬ ਸੁੱਟਣ ਦਾ ਕਾਰਨ ਕੀ ਸੀਗਾ। MCQs ਦੇ ਵਿੱਚ ਆਉਂਦਾ ਕੁਐਸਚਨ ਵੀ ਬੰਬ ਸੁੱਟਣ ਦਾ ਕਾਰਨ ਕੀ ਸੀ। ਇਹਦੇ 'ਚ ਆਪਾਂ ਹੁਣ ਦੇਖੋ, ਭਗਤ ਸਿੰਘ ਦਾ ਕੋਈ ਉਹ ਨਹੀਂ ਸੀ ਵੀ ਬੰਬ ਸੁੱਟਣਾ ਕਿਸੇ ਨੂੰ ਮਾਰਨਾ ਨਹੀਂ ਸੀ। ਉਹਨਾਂ ਦਾ ਜਿਹੜਾ ਮੋਟਿਵ ਸੀਗਾ, ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਬੰਬ ਇਸ ਕਰਕੇ ਸੁੱਟੇ ਸੀ ਕਿਉਂਕਿ ਉਹ ਅੰਗਰੇਜ਼ੀ ਸਰਕਾਰ ਦੇ ਜਿਹੜੇ ਸੀ ਉਹ ਕੰਨ ਖੋਲ੍ਹਣੇ ਚਾਹੁੰਦੇ ਸੀਗੇ, ਇਸ ਕਰਕੇ ਉਹਨਾਂ ਨੇ ਬੰਬ ਸੁੱਟੇ ਸੀ। ਸੋ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਇਨਕਲਾਬ ਦੇ ਨਾਅਰੇ ਲਾਉਂਦੇ ਹੋਏ ਉੱਥੇ ਹੀ ਖੜ੍ਹੇ ਰਹੇ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵਿੱਚ ਉਹਨਾਂ ਨੇ ਇਸ ਦੇ ਨਾਲ ਕਈ ਇਸ਼ਤਿਹਾਰ ਵੀ ਸੁੱਟੇ, ਜਿਨ੍ਹਾਂ ਵਿੱਚ ਲਿਖਿਆ ਸੀ ਕਿ ਇਹ ਬੰਬ ਕਿਸੇ ਨੂੰ ਮਾਰਨ ਲਈ ਨਹੀਂ ਸੁੱਟੇ ਗਏ, ਬਲਕਿ ਅੰਗਰੇਜ਼ ਸਰਕਾਰ ਦੇ ਕੰਨ ਖੋਲ੍ਹਣ ਲਈ ਸੁੱਟੇ ਗਏ ਹਨ। ਇਸ ਸਮੇਂ ਉਹ ਨਿਡਰਤਾ ਸਹਿਤ ਖੜ੍ਹੇ ਰਹੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨੈਕਸਟ ਹੈਗਾ ਕਤਲ ਦਾ ਮੁਕੱਦਮਾ। ਅੱਛਾ, ਉਹਨਾਂ ਨੇ ਮਾਰਨਾ ਸਕਾਟ ਨੂੰ ਸੀ, ਪਰ ਸਾਂਡਰਸ ਮਾਰਿਆ ਗਿਆ ਤੇ ਉਹਦੇ ਉੱਤੇ ਉਹਨਾਂ ਤੇ ਕਤਲ ਦਾ ਮੁਕੱਦਮਾ ਚੱਲ ਗਿਆ। ਸਾਂਡਰਸ ਦੇ ਕਤਲ ਅਤੇ ਦੇਸ਼ ਧਰੋਹੀ ਹੋਣ ਦਾ ਮੁਕੱਦਮਾ ਚਲਾਇਆ। 1930 ਵਿੱਚ ਅਦਾਲਤ ਨੇ ਪਹਿਲਾਂ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਫਿਰ ਫਾਂਸੀ ਵਿੱਚ ਬਦਲ ਦਿੱਤਾ। ਤੇ ਜਦੋਂ ਉਹ ਪੇਸ਼ੀ ਲਈ ਜਾਂਦੇ ਨੇ ਤੇ ਉਦੋਂ ਉਹ ਕਿਹੜੇ ਸਲੋਗਨ ਵਰਤਦੇ ਨੇ? "सरफ़रोशी की तमन्ना अब हमारे दिल में है, देखना है ज़ोर कितना बाज़ुए क़ातिल में है।" ਇਹ ਸੀ ਉਹਨਾਂ ਦੇ ਦੋ ਸਲੋਗਨ, ਮਤਲਬ ਦੋ ਲਾਈਨਾਂ ਦਾ ਇੱਕ ਸਲੋਗਨ ਸੀਗਾ। ਉਸ ਤੋਂ ਬਾਅਦ ਸੀ ਫਾਂਸੀ। ਉਹਨਾਂ ਨੂੰ ਫਾਂਸੀ, ਇਹ ਜਿਹੜਾ ਬਹੁਤ ਇੰਪੋਰਟੈਂਟ ਕੁਐਸਚਨ ਬਣਦੇ ਹੈ। ਫਾਂਸੀ ਦੇ ਵਿੱਚ ਕੁਐਸਚਨ ਬਣ ਕੇ ਆਉਂਦਾ ਹੈ, ਭਗਤ ਸਿੰਘ ਜੀ ਦੇ ਨਾਲ ਫਾਂਸੀ ਤੇ ਕੌਣ-ਕੌਣ ਸੀ ਦੋ ਜਣੇ? ਰਾਜਗੁਰੂ ਤੇ ਸੁਖਦੇਵ, ਠੀਕ ਹੈ। ਉਹਨਾਂ ਨੂੰ ਫਾਂਸੀ ਕਿੱਥੇ ਦਿੱਤੀ ਗਈ? ਉਹਨਾਂ ਨੂੰ ਫਾਂਸੀ ਫਿਰੋਜ਼ਪੁਰ ਹੁਸੈਨੀਵਾਲਾ ਤੇ 23 ਮਾਰਚ ਨੂੰ, ਸੌਰੀ, ਉਹਨਾਂ ਨੂੰ ਫਾਂਸੀ 24 ਮਾਰਚ ਨੂੰ ਦੇਣੀ ਸੀ, ਪਰ ਉਹਨਾਂ ਨੂੰ 23 ਮਾਰਚ ਨੂੰ ਫਾਂਸੀ 1931 ਨੂੰ ਦਿੱਤੀ ਗਈ ਸੀ। ਅੰਗਰੇਜ਼ਾਂ ਨੇ ਇਹਨਾਂ ਸ਼ਹੀਦਾਂ ਦੀਆਂ ਲਾਸ਼ਾਂ ਨੂੰ ਵਾਰਸਾਂ ਨੂੰ ਦੇਣ ਦੀ ਥਾਂ ਤੇ ਚੁੱਪਚਾਪ ਫਿਰੋਜ਼ਪੁਰ ਹੁਸੈਨੀਵਾਲਾ ਵਿਖੇ ਸਤਲੁਜ ਦਰਿਆ ਦੇ ਕੰਢੇ ਤੇ ਟੋਟੇ ਕਰਕੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਤੀ। ਫਿਰ ਜਿਹੜੀਆਂ ਉਹਨਾਂ ਦੀਆਂ ਅੱਧ ਸੜੀਆਂ ਲਾਸ਼ਾਂ ਸੀ, ਉਹਨਾਂ ਨੂੰ ਸਤਲੁਜ ਵਿੱਚ ਰੋੜ੍ਹ ਦਿੱਤਾ। ਤੇ ਇੱਥੇ ਇਸੇ ਥਾਂ ਉੱਪਰ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦੀ ਸਮਾਰਕ ਬਣਿਆ ਹੋਇਆ ਹੈ, ਜਿੱਥੇ ਹਰ ਸਾਲ 23 ਮਾਰਚ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਨ। ਇਹਦੇ 'ਚ ਕੁਐਸਚਨ ਆਉਂਦਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਸੀ ਜਾਂ ਲਾ ਲਓ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਸੀ, ਉਹ ਕਿੱਥੇ ਰੋੜੀਆਂ ਸੀ? ਉਹ ਸਤਲੁਜ ਦਰਿਆ 'ਚ ਰੋੜੀਆਂ ਸੀ। ਹੁਸੈਨੀ ਵਾਲਾ ਫਿਰੋਜ਼ਪੁਰ ਵਿੱਚ ਹੈ। ਤੇ ਉਹਨਾਂ ਦੇ ਨਾਲ ਕੌਣ ਸਨ? ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਫਾਂਸੀ 23 ਮਾਰਚ 1931 ਨੂੰ ਦਿੱਤੀ ਗਈ ਸੀ। ਠੀਕ ਹੈ, ਇਸ ਤਰ੍ਹਾਂ ਮੇਰੀਆਂ ਅੱਛੀ ਅੱਛੀਆਂ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you, bye bye guys.